ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਉਹ ਬੋਲਿਆ ਜਾਵੇ ਜੋ ਸਾਡੇ punjab ਦੇ ਹਾਲਾਤ ਨੇ। ਕਈਆਂ ਨੂੰ ਗੱਲ ਭੈੜੀ ਬਹੁਤ ਲੱਗੀ ਹੋਣੀ ਹੈ। Doabatv ਵਾਲੇ ਬੈਠੇ, ਇੱਕ ਵਾਰੀ ਮੈਂ ਨਸ਼ਿਆਂ ਤੇ ਬੋਲੀ ਸੀ ਭਾਜੀ, ਪਰ ਮੈਨੂੰ ਤਾਂ ਲੋਕਾਂ ਨੇ ਦੱਸਿਆ ਵੀ ਨਸ਼ੇ ਛੋਟੇ ਵੱਡੇ ਵੀ ਹੁੰਦੇ, ਮੇਰੇ ਲਈ ਤਾਂ ਨਸ਼ਾ ਨਸ਼ਾ ਹੀ ਹੈ। ਪਰ ਜਿਨ੍ਹਾਂ ਨੂੰ ਗੱਲਾਂ ਮਾਫਕ ਨਹੀਂ ਆਈਆਂ ਸੀ, ਉਹਨਾਂ ਨੇ ਮੈਨੂੰ ਗਾਲਾਂ ਬਹੁਤ ਗੰਦੀਆਂ ਵਰਾਈਆਂ। ਤੌਬਾ ਤੌਬਾ, ਮੈਂ ਇੱਦਾਂ ਦਾ ਗੰਦ ਕਦੀ ਸੁਣਿਆ ਨਹੀਂ ਹੋਏ, ਕਿੱਥੋਂ ਸਿੱਖ ਕੇ ਆਉਂਦੇ ਹੋ ਤੁਸੀਂ? ਪਰ ਮੈਂ ਕਈ ਵਾਰੀ ਇਹ ਸੋਚਦੀ ਹੁੰਨੀ ਆ ਕਿ ਅਸੀਂ ਤੁਹਾਨੂੰ ਕਦੀ, ਸਾਡੀ ਇੱਕ ਸਾਂਝ ਤੁਹਾਡੇ ਨਾਲ ਕਲਾਕਾਰੀ ਦੀ ਹੈ, ਅਸੀਂ ਸਟੇਜ ਤੇ ਗਾ ਕੇ ਚਲੇ ਜਾਂਦੇ ਆ, ਉੱਦਾਂ ਤਾਂ ਅਸੀਂ ਤੁਹਾਨੂੰ ਜਾਣਦੇ ਨਹੀਂ, ਨਾ ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਹੈ। ਤੁਹਾਨੂੰ ਇੰਨਾ ਗੰਦ ਕੌਣ ਸਿਖਾ ਦਿੰਦਾ ਕਿ ਬੋਲ ਦੋ ਕਿਸੇ ਦੀ ਧੀ ਭੈਣ, ਕੁਛ ਵੀ ਲਿਖ ਦੋ, ਅਸੀਂ ਵੀ ਕਿਸੇ ਦੀਆਂ ਧੀਆਂ ਹਾਂ। ਜੇ ਸੱਚ ਬੋਲਣ ਤੇ ਇੰਨਾ ਕੁਛ ਸਾਨੂੰ ਸੁਣਨਾ ਪੈ ਸਕਦਾ, ਤੇ ਤਾਂ ਹੀ ਤਾਂ ਅੱਜ ਸਾਡੇ ਆਹ ਹਾਲਾਤ ਬਣੇ ਹੋਏ, ਤਾਂ ਹੀ ਤਾਂ ਹਾਲਾਤ ਬਣੇ ਹੋਏ। ਪਰ ਨਹੀਂ, ਕੁਛ ਜਥੇਬੰਦੀਆਂ ਵੀ ਸੀ। ਸੋ ਮੈਨੂੰ ਪਹਿਲਾਂ ਉੱਥੇ ਲੱਗਿਆ ਕਿ ਬੋਲਣਾ ਹੀ ਨਹੀਂ ਚਾਹੀਦਾ, ਫਾਇਦਾ ਹੀ ਨਹੀਂ ਹੈ ਬੋਲਣ ਦਾ। ਤਾਂ ਮੈਨੂੰ ਉੱਥੇ ਹੀ ਕਿਹਾ ਗਿਆ ਕਿ ਰੋਜ਼ੀ ਲੋਕ ਇਹੀ ਤਾਂ ਚਾਹੁੰਦੇ ਆ, ਜ਼ੁਬਾਨ ਹੀ ਤਾਂ ਬੰਦ ਕਰਾਉਣਾ ਚਾਹੁੰਦੇ, ਤੇ ਤੂੰ ਹੀ ਕਰਨ ਲੱਗੀ। ਸੋ ਇੱਕ ਇੱਕ ਗੱਲ ਸੁਣਨ ਵਾਲੀ ਹੈ, ਗੌਰ ਕਰਨਾ। ਹੋ ਬਚ ਸ਼ੇਰਾ ਬਚ, ਸਮਾਂ ਬੜਾ ਮਾੜਾ ਚੱਲੇ, ਵੇ ਅੱਜ ਵੀ ਚੁਰਾਸੀ ਵਾਲੇ ਜ਼ਖਮ ਆ ਅੱਲੇ। ਵੇ ਬਚ ਸ਼ੇਰਾ ਬਚ, ਸਮਾਂ ਬੜਾ ਮਾੜਾ ਚੱਲੇ, ਵੇ ਅੱਜ ਵੀ ਚੁਰਾਸੀ ਵਾਲੇ ਜ਼ਖਮ ਆ ਅੱਲੇ, ਜ਼ਖਮ ਆ ਅੱਲੇ। ਆ ਮਾਸ ਦੀਆਂ ਬੋਟੀਆਂ ਨੂੰ ਇੱਲਾਂ ਪੈ ਗਈਆਂ, ਬੜੀ ਔਖੀ ਉਹ ਲਾਹੌਰ ਵਾਲੀ ਕੰਧ ਟੱਪੀ ਸੀ। ਵੇ ਜਿਹੜੇ ਦਿਨ ਗਿਆ ਸੀ punjab ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ। ਵੇ ਜਿਹੜੇ ਦਿਨ ਗਿਆ ਸੀ punjab ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ। ਹੋ ਗੱਲ ਕਰਾਂ ਮੈਂ ਸੁਬੇਗੀ ਮਾਰਾਂ ਕਿਸੇ ਨੂੰ ਨਾ ਤਾਨਾ, ਮੰਨਦੀਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਉਹ ਗੱਲ ਕਰਾਂ ਮੈਂ ਸੁਬੇਗੀ ਮਾਰਾਂ ਕਿਸੇ ਨੂੰ ਨਾ ਤਾਨਾ, ਮੰਨਦੀਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ, ਪਰ ਮੰਨੋ ਜਾਂ ਨਾ ਮੰਨੋ ਵਿਸ਼ਾ ਹੈ ਵਿਚਾਰ ਦਾ। ਆ ਲੱਗਦਾ punjab 'ਚ ਪਵਾ ਕੇ ਹਟੂ ਸੋਨਾ, ਕਾਹਦਾ ਇਹ ਰਿਵਾਜ਼ ਆਇਆ ਪੀਆਰ ਦਾ? Thank you ਜੀ, thank you so much. ਕਿਉਂਕਿ ਇਹ ਗੱਲਾਂ ਬਹੁਤ ਗੌਰ ਕਰਨ ਵਾਲੀਆਂ। ਤੁਸੀਂ ਕਹਿਣਾ ਆਪ ਤਾਂ ਗੇੜਾ ਕੱਢ ਆਂਦੀ ਹੈ ਤੇ ਸਾਨੂੰ ਕਹਿੰਦੀ ਹੈ, ਪਰ ਮੇਰੀ ਪਰਿਵਾਰਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਜੋ ਬੋਲਣਾ ਹੋਇਆ ਤੁਸੀਂ ਬੋਲ ਸਕਦੇ ਹੋ, ਲੇਕਿਨ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜੋ ਸੱਚ ਹੈ ਉਹ ਕਹਿਣਾ ਚਾਹੀਦਾ ਹੈ, ਕਿਉਂਕਿ ਅਕਸਰ ਅਸੀਂ ਬਾਹਰ ਜਾਂਦੇ ਰਹਿੰਦੇ ਹਾਂ ਤੇ ਉੱਥੋਂ ਦੀਆਂ ਕੌੜੀਆਂ ਸੱਚਾਈਆਂ ਦੇਖੀਆਂ ਹੋਈਆਂ ਕਿ ਬਾਹਲੀਆਂ ਛੋਟੀਆਂ ਉਮਰਾਂ ਵਿੱਚ ਕੁੜੀਆਂ ਨੂੰ ਬਾਹਰ ਨਾ ਭੇਜੋ। ਮੈਂ ਤਾਂ ਸਿਰਫ ਇਹੀ ਕਹੂੰਗੀ, ਇਹਦੇ ਵਿੱਚ ਹੀ ਸਭ ਕੁਝ ਹੈ। ਸੋ ਇੱਕ ਵਾਰੀ ਫੇਰ ਕਹਾਂਗੀ, ਹੋ ਗੱਲ ਕਰਾਂ ਮੈਂ ਸੁਭੇਗੀ ਮਾਰਾਂ ਕਿਸੇ ਨੂੰ ਨਾ ਤਾਨਾ, ਮੰਨਦੀ ਆਂ ਚੇਂਜ ਬੜਾ ਹੋ ਗਿਆ ਜ਼ਮਾਨਾ, ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ ਆ, ਮੰਨੋ ਜਾਂ ਨਾ ਮੰਨੋ ਵਿਸ਼ਾ ਹੈ ਵਿਚਾਰ ਦਾ, ਆ ਲੱਗਦਾ punjab 'ਚ ਪਵਾ ਕੇ ਹਟੂ ਸੋਨਾ, ਕਾਹਦਾ ਇਹ ਰਿਵਾਜ਼ ਆਇਆ ਪੀਆਰ ਦਾ। ਆ ਗੋਰੇ ਖੋਹ ਕੇ ਲੈ ਗਏ ਸਾਥੋਂ ਸਾਡੀਆਂ ਰਿਆਸਤਾਂ, ਗੁਰੂ ਘਰਾਂ ਵਿੱਚ ਵੜ ਗਈਆਂ ਨੇ ਸਿਆਸਤਾਂ। ਗੋਰੇ ਖੋਹ ਕੇ ਲੈ ਗਏ ਸਾਥੋਂ ਸਾਡੀਆਂ ਰਿਆਸਤਾਂ, ਗੁਰੂ ਘਰਾਂ ਵਿੱਚ ਵੜ ਗਈਆਂ ਨੇ ਸਿਆਸਤਾਂ। ਜਿਹਦਾ ਨਾ ਕਿਤੇ ਵੀ ਹੁੰਦਾ ਜ਼ੋਰ ਚੱਲਦਾ, ਉਹ ਝੱਟ ਹੀ ਗਰੰਥੀ ਦੱਬ ਲੈਂਦਾ ਆਣ ਕੇ। ਮੈਂ ਕਿਹਾ ਪਾਠੀਆਂ ਦੇ ਸਿਰਾਂ ਦੀਆਂ ਛੱਤਾਂ ਚੋਂਦੀਆਂ, ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਪਾਠੀਆਂ ਦੇ ਸਿਰਾਂ ਦੀਆਂ ਛੱਤਾਂ ਚੋਂਦੀਆਂ, ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਆ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦੇ can ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਗੱਲ ਬਹੁਤ ਸੁਣਨ ਵਾਲੀ ਹੈ ਜੇ ਸਮਝ ਚ ਆ ਜਾਵੇ ਤੁਹਾਨੂੰ, ਜਿਹੜੀ ਮੈਂ ਹੁਣ ਕਹਿਣ ਲੱਗੀ ਹਾਂ। ਮਾਂ ਖੁਦ ਬੀਅਰ ਦੇ can ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਪ ਲੋਹੇ ਦੇ ਕੜੇ ਦਾ, ਆ ਟਿਕੀਆਂ ਨਾ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਪ ਲੋਹੇ ਦੇ ਕੜੇ ਦਾ, ਟੀਕੀਆਂ ਨਾ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਆਪੇ ਬਾਈਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ, ਮੈਂ ਤਾਂ ਐਦਾਂ ਗੀਤਾਂ ਵਿੱਚ ਚੱਕਦੀ ਆਵਾਜ਼ ਰਹੂ। ਓ ਬੇਬਾਈਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ, ਮੈਂ ਤਾਂ ਐਦਾਂ ਗੀਤਾਂ ਵਿੱਚ ਚੱਕਦੀ ਆਵਾਜ਼ ਰਹੂ। ਰਾਜਵੀਰ ਪੰਨੂ ਜਿੰਨੇ ਬੋਲ ਲਿਖਿਆ ਆ, ਕੱਲਾ ਕੱਲਾ ਸੱਚ ਆ ਬਿਆਨ ਕਰਦਾ। ਹੁਣ ਜਿਹੜੀ ਗੱਲ ਨੇ ਸਾਡੇ ਤੇ ਢੁੱਕਦੀ ਹੈ, ਕੀ ਹੈ? ਜੇ ਪਾਵਰ ਵੋਟਾਂ ਦੀ ਸਾਨੂੰ ਪਤਾ ਲੱਗ ਜੇ ਵੇ, ਫੇਰ ਐਡੀ ਛੇਤੀ ਨੀ punjab ਮਰਦਾ। ਜੇ ਪਾਵਰ ਵੋਟਾਂ ਦੀ ਸਾਨੂੰ ਪਤਾ ਲੱਗ ਜੇ, ਫਿਰ ਐਡੀ ਛੇਤੀ ਨੀ punjab ਮਰਦਾ। ਸੋ ਇਹ ਸੀ ਜੀ ਸਾਡੇ punjab ਦੇ ਹਾਲਾਤ। ਜੇ ਵਧੀਆ ਲੱਗਿਆ ਹੋਵੇ।